ਅਸ਼ੀਰਕ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਧੋਬਿਆਣਾ ਬਸਤੀ ਵਿਖੇ ਪੁੱਡਾ ਦੇ ਵੱਡੋ ਕੀਤੇ ਗਏ ਨਜਾਇਜ਼ ਪਲਾਟਾਂ ਤੇ ਜੋ ਕਬਜ਼ੇ ਨੇ ਉਸ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ ਦਲਸਿਲ ਪਲਾਟ ਦੇ ਵਿੱਚ ਪ੍ਰਵਾਸੀ ਜਿਹੜੇ ਕਿ 35 ਸਾਲਾਂ ਤੋਂ ਰਹਿ ਰਹੇ ਸਨ ਤਾਂ ਦੇਸ਼ਾਮ ਪੁੱਡਾ ਦੇ ਵੱਲੋਂ ਇੱਥੇ ਕਾਰਵਾਈ ਕਰਦਿਆਂ ਹੋਇਆ ਦੱਸਿਆ ਗਿਆ ਕਿ ਪਲਾਟਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਇਸ ਨੂੰ ਲੈ ਕੇ ਐਸਡੀਐਮ ਮੌਕੇ ਤੇ ਪਹੁੰਚੇ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁੱਡਾ ਦੀ ਜ਼ਮੀਨ ਹੈ ਜਿੱਥੇ ਨਵਲੂ ਕਬਜ਼ਾ ਕੀਤਾ ਗਿਆ ਸੀ ਇਸ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਇੱਥੇ ਕਾਰਵਾਈ ਕਰਦਿਆਂ ਹੋਇਆ ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਿਆ ਸੀ ਉਸ ਨੂੰ ਹਟਾਇਆ ਗਿਆ ਤੇ ਪਲਾਟ ਜਿਹੜੇ ਨੇ ਉਹ ਖਾਲੀ ਕਰਵਾਏ ਗਏ ਨੇ ਦਰਅਸਲ ਉਹਨਾਂ ਦਾ ਕਹਿਣਾ ਹੈ ਕੀ ਕੁਝ ਟਾਈਮ ਇਹਨਾਂ ਨੂੰ ਦਿੱਤਾ ਜਾਂਦਾ ਹੈ ਤਾਂ ਕਿ ਠੰਡ ਕਾਰਨ ਜਿਹੜਾ ਆਪਣਾ ਸਮਾਨ ਨੇ ਉਹ ਇੱਥੋਂ ਸੇਫ ਰੱਖ ਸਕਣ ਦੱਸ ਦਈਏ ਕਿ ਇਸ ਦੇ ਦਰਮਿਆਨ ਐਸਡੀਐਮ ਜਿਹੜੇ ਨੇ ਉਹ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਥੇ ਪੁੱड्ढा ਦੇ ਪਲਾਟ ਜਿਨ੍ਹਾਂ ਤੇ ਨਜਾਇਜ਼ ਕਬਜ਼ਾ ਹੋਇਆ ਸੀ ਜਿਸ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ ਤਾਂ ਤੋਬੀਆਣਾ ਵਿਖੇ ਇਹ ਕਾਰਵਾਈ ਹੋਈ ਹੈ ਥੋਬਿਆਣਾ ਬਸਤੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੁੱਡਾ ਦੇ ਪਲਾਟਾ ਤੇ ਨਜਾਇਜ਼ ਕਬਜ਼ਾ ਹੋਇਆ ਸੀ ਇਸ ਨੂੰ ਲੈ ਕੇ ਐਸਜੀਐਮ ਦਾ ਹੋਰ ਕੀ ਕੁਝ ਕਹਿਣਾ ਆਓ ਸੁਣਦੇ ਹਾਂ ਮੈਂ ਹੋ ਗਿਆ 12 13 ਸਾਲ ਹੋ ਗਿਆ ਸਰ ਨਹੀਂ ਮੇਰਾ ਕੋਈ ਵੀ ਨਹੀਂ ਪਹਿਲੇ ਇਧਰ ਲੋੜ ਰੋ ਰਹਾ ਸੀ ਮੇਰੇ ਮੇ ਕੋਈ ਲੋੜਾ ਨਹੀਂ ਹੈ ਹਮ ਆਪਣਾ ਵਿਕਲੰਗ ਬੇਟਾ ਕੇ ਹੈ ਮੇਰਾ ਘਰ ਵਾਲਾ ਇਹੀ ਪਰ ਡੈਥ ਹੋ ਗਿਆ ਸਾਰੇ ਸੇ ਪੁੱਛੋ ਜਗਾ ਕਿੰਨੇ ਆ हमारे पास जगह तो बस इतना ही है के है मेरा नहीं है मेरा जो है सो ही है किनकी किनकी जगह हाँ जी मालिक संतोष है माल संतोष

संतोष है, है मोतीदास नगर वाले है हाजी रतन वाले है वो रहने के लिए दिया हुआ है जो मैं जगाँ ने जगाँ ने है। नहीं सर मेरा किराया नहीं लेता है सरोगे कर हम घर से बाहर अभी हम कहाँ जाओ मैं छोटा छोटा बच्चे लेके हमारे में की गलती है नहीं हमको नहीं बताया कोई भी नहीं चाहे है मैं मान गए हम तो नहीं कहते जो नहीं हम नहीं है, आप कह रहे है, की है जो मेरे बैठाएंगे तो उसी को ना नाम लेंगे हम हाँ। हमको पुड्डा के नहीं बैठा पुड्डा कैसे नाम लूंगी कहा, उसको बुलाओ ना आ रहे कितनी जगह आपके पास रुकी हुई है सर इतना हमको नहीं पता है हम तो। कोई किराया नहीं हमको ऐसे रखा है ऐसे कौन दे देगा सार ऐसे हमको बैठाया हुआ है अब क्या क्या हुआ अभी हुआ है, है जो हमको कोई स्नेहा नही कोई कुछ नहीं अब अभी कहता है तो रो तो, रो, तो रो, हम अभी कहाँ जाए नहीं हमने कब्जा नहीं किया सर हमारे गली में सारे से पूछ लो हम ऐसे सब बात हम सुख कभी नहीं हुआ है मेरे पास में बच्चे थी नहीं जी एक जगह है जी ਪੁੱਡਾ ਪੁੱਡਾ ਕੋਲੀ ਕਬਜਾਈ ਇਹਦਾ ਹਾਂਜੀ ਹੋਰ ਆਪ ਨੂੰ ਨਹੀਂ ਪਤਾ ਜਿਹਦੀ ਜਗ੍ਹਾ ਸੀ ਉਹ ਕਹਿੰਦੇ ਸਾਡੀ ਐ ਆਪ ਨੂੰ ਨਹੀਂ ਪਤਾ ਕਬਜਾ ਸੀ ਕੀ ਸੀਗਾ ਜੀ ਤੇ ਆਹ ਦੀ ਗਾਜ ਜਿਵੇਂ ਕਿ ਕਿਰਾਏ ਤੇ ਦੇ ਰੱਖੀ ਹੈਗੀ ਉਹ ਕਿਵੇਂ ਦੇਖਦੇ ਹੋ ਉਹ ਤਾਂ ਬਾਈ ਜਿਹੜੀ ਲੇਡੀ ਬੈਠੀ ਸੀ ਇਹ ਤਾਂ ਕਹਿੰਦੀ ਮਕਾਨ ਮਾਲਕ ਨੇ ਭਾਈ ਜੇ ਮੇਵਾ ਸਿੰਘ ਠਾਣੇਦਾਰ ਸੀਗਾ ਉਹਨਾਂ ਦਾ ਪਲਾਟ ਸੀਗਾ ਜੀ ਇਹ ਜੇ ਮੇਵਾ ਸਿੰਘ ਠਾਣੇਦਾਰ ਦਾ ਉਹ ਪੁੱਡਾ ਦਾ ਆਖੀ ਜਾਂਦੀ ਸੀ ਸਾਨੂੰ ਕੀ ਪਤਾ ਹਣਾ ਕੀ ਨਾਮ ਆ ਪਤਾ ਮੇਰਾ ਸੁਮਨ अब इन लोग ने सामने नहीं मिल के हटवाया पैतीस साल होगी मेरे को जगह पता नहीं है कि निर्भर सिंह के बोन पते नहीं नहीं टाइम कित ही नहीं दिया किसी ने अब क्या करें करे कुम कमरा दे दो दो जो बड़े मुंडे हैं दो कुड़ियाँ हैं ਓ ਆਪਣਾ ਇਹ ਜੀ ਮੇਰਾ ਖਤਮ ਹੋਈ ਗਈ ਆ ਹਾਂ ਹਾਂ ਅਬ ਕੋਈ ਨਹੀਂ ਹੈ ਖਾਲੀ ਅਬ ਖੇਂਗੇ ਰائیںਗੇ ਤਬ ਕਿਤੇ ਉਹ ਦੇਖੇਂਗੇ ਕਿ ਤੇਰੂ ਯਾਰ ਨਹੀਂ ਬਤਾ ਕੀ ਮੈਨੂੰ ਕੋਈ ਨਹੀਂ ਨਹੀਂ ਦੀਆ ਹਮ ਸਰ ਜੀ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੁੰਦੀ ਆ ਇਹ ਜਗਾ ਸਰ ਪੁੱਡਾ ਬਲਕ ਕਵਰ ਕੀਤੀ ਹੋਈ ਆ ਕੁਝ ਬੰਦੇ ਆ ਕੇ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਅੱਜ ਉਹ ਅਸੀਂ ਸਾਨੂੰ ਵੇਖ ਕੇ ਚਲੇ ਗਏ ਇੱਥੋਂ ਉਹਨਾਂ ਸਮਾਨ ਸਾਰਾ ਅਸੀਂ ਇਥੋਂ ਜਿਹੜਾ ਹੈਗਾ ਇਕੱਠਾ ਕਰ ਲਿਆ ਹੈਗਾ। ਬਾਕੀ ਜਿਹੜੇ ਕੁਝ ਛੋਗੇ ਜਿਹਾਂ ਗਿਆ ਬਲਾਈਆਂ ਹੋਏ ਅਸੀਂ ਨੇ ਆਜ ਸਾਡੀ ਥਾਂ ਤੇ ਉਹ ਹਟਾਰੇ ਆਂ ਏਰੀਆ। ਸਰ ਇਹ ਕਿਹੜਾ ਏਰੀਆ ਹੈਗਾ? ਕਿੰਨੀ ਜਗ੍ਹਾ ਸੀਗੀ? ਕਿੰਨਾ ਪਰਿਵਾਰ ਰਹਿੰਦਾ ਸੀ? ਇੱਕੋ ਹੀ ਫੈਮਿਲੀ ਸੀ ਇੱਥੇ ਪਾਸ ਜਿਹੜੀ ਉਹ ਤਾਂ ਕੋਈ ਰਹਦੀ ਹੈ। ਜਗ੍ਹਾ ਕਿਹੜੀ ਹੈ? ਇਹ ਬੀਡੀਏ ਦੀ ਥਾਂ ਜੀ ਹੈ। ਫੇਸ 2 ਹੈ ਜੀ ਫੇਸ 2। ਹਾਂ ਜੀ। ਅੱਜ ਵੀ ਕੁਝ ਕਬਜ਼ਾ ਵਿਅਕਤੀ ਕਰ ਰਹੇ। ਹਾਂ ਜੀ ਕੋਸ਼ਿਸ਼ ਕੀਤੀ ਸੀ ਕਿਸੇ ਨੇ ਬਾਹਰੋਂ ਆ ਕੇ। ਤੋਂ ਜੋ ਐਡਮਿਨਿਸਟ੍ਰੇਸ਼ਨ ਪਹੁੰਚੀ ਐਥੇ ਤਾਂ ਉਹ ਚਲੇ ਗਏ। ਹਾਂ ਜੀ। ਬਾਰ ਵੱਲੋਂ ਦੱਸ ਟ੍ਰਾਇਮ ਕਾ ਨੋਟਿਸ ਕਾਦੇ ਵਾਸਤੇ ਜਿਹੜਾ ਬੰਦਾ ਗਲਤ ਤਾਲੁਕਾ ਦਾ ਨੋਟਸ ਦੇਣਾ ਹੈ ਨਾ ਨੋਟਿਸ ਤਾਂ ਇਹਨੂੰ ਕਹੀ ਜਾਂਦੇ ਵਾਰ-ਵਾਰ ਰਹਿ ਕੇ ਕਹਿ ਰਹੇ ਆ ਖਾਲੀ ਕਰੋ ਖਾਲੀ ਕਰੋ ਮੈਸੇਜ ਇਸ ਤਰ੍ਹਾਂ ਦੇ ਜਿਵੇਂ ਕਿ ਹਾਂਜੀ ਹਾਂ ਸਾਡੇ ਸਟਾਫ ਆ ਕੇ ਕਹਿੰਦਾ ਰਹਿੰਦਾ ਹਰ ਵਕਤ ਨੂੰ ਵੀ ਸਾਡੀ ਥਾਂ ਖਾਲੀ ਕਰੋ ਦੇਖਣ ਪਿਆ ਵੀ ਜਿਹੜੇ ਲੋਕ ਬੈਠੇ ਉਹ ਕਹਿੰਦੇ ਸਾਨੂੰ ਹੋਰ ਕਿਸੇ ਨੇ ਅੱਗੇ ਦਿੱਤੀ ਹੋਈ ਹੈ ਦੇਖੋ ਜੀ ਜਿਹਨੇ ਦਿੱਤੀ ਆ ਸਾਨੂੰ ਦੱਸਣ ਅਸੀਂ ਉਹਦੇ ਖਿਲਾਫ ਵੀ ਐਕਸ਼ਨ ਲਵਾਂਗੇ ਹੈ ਨਾ ਹਾਂਜੀ ਸਰ ਆ ਕੇ ਨਾ ਚਾਹਤੋ ਕਿ ਡਾ ਇਰੀਆ ਹੈ ਤਾਂ ਅੱਜ ਪੁਲਿਸ ਵੱਲੋਂ ਕਾਰਵਾਈ ਕੀਤੀ ਹੈ ਤੁਹਾਡੀ ਵੀ ਫੋਰਸ ਲੱਗੀ ਜਿਹੜੀ ਜਿਹੜੀ ਇਹ ਥੋਬੀਆਂ ਦਾ ਰੋਡ ਹੈ ਜੀ ਆਪਣੇ ਐਸ ਡੀ ਐਮ ਸਾਹਿਬ ਮੌਕੇ ਤੇ ਮੌਜੂਦ ਨਹੀਂ ਸੋ ਬੇਸਿਕਲੀ ਪੁੱਡਾ ਦੀ ਜਗ੍ਹਾ ਤੇ ਜਿਹੜੇ ਨਜਾਇਜ਼ ਕਬਜ਼ੇ ਹੋਏ ਸੀ ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਤੇ ਲੋਕ ਐਂਡ ਆਰਡਰ ਸਟੇਸ਼ਨ ਨੂੰ ਆਪਾਂ ਪੀਸਫੁੱਲ ਰੱਖਣ ਲਈ ਆਪਣੀ ਸਾਡੀ ਫੋਰਸ ਮੇਲ ਤੇ ਫੀਮੇਲ ਦੋਨੋਂ ਤਾਇਨਾਤ ਨੇ ਸਰ ਦੱਸਿਆ ਜਾ ਰਿਹਾ ਹੈ ਬੰਲਾਵਾਸੀਆ ਥੋਬੀ ਛਡੇ ਰਹੇ ਨਹੀਂ ਬਸ ਨੀ ਕੋ ਪ੍ਰਵਾਸੀ ਕੁਝ ਕੈਨ ਦਿੱਤਾ ਜਾਦਾ ਹੈ ਨਸੀਹਤ ਕਰਕੇ ਬੱਚੇ ਚੋਦੇ ਹੈ ਕਿ ਸਮਾਂ ਨਹੀਂ ਪਤਾ ਸਕਦਾ ਇਹ ਬੇਸਿਕਲੀ ਜੀ ਦੇਖੋ ਐਡਮਿਨਿਸਟ੍ਰੇਸ਼ਨ ਦੇ ਐਂਡ ਤੇ ਹੋ ਸਕਦਾ ਹੈ ਪੁਲਿਸ ਦਾ ਕੁਝ ਵੀ ਇਹਦੇ ਚ ਰੋਲ